ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਸੇਲ ਵਾਲੇ ਦੋ ਜਾਨਵਰ ਦਿਖਾਵਾਂਗੇ ਆਪਾਂ ਤੁਹਾਨੂੰ। ਇੱਕ ਤਾਂ ਆਹ ਨੁਕਰਾ ਬਛੇਰਾ ਵੇਚਣਾ ਬਾਈ ਨੇ ਤੇ ਦੂਜੀ ਆਹ ਪੰਜ ਕਲਿਆਣੀ ਬਛੇਰੀ ਆ, ਅਲੀਸ਼ਾਨ ਘੋੜੇ ਦੀ ਪੋਤੀ। ਪਹਿਲਾਂ ਡਿਟੇਲ ਤੁਹਾਨੂੰ ਬਛੇਰੇ ਬਾਰੇ ਕਨਫਰਮ ਕਰਦੇ ਆ ਸਾਰੀ। ਇਹ ਬਛੇਰਾ ਸਮੁੰਦਰ ਦਾ ਪੋਤਾ ਦੋਸਤੋ ਤੇ ਬਹਿਬਲ ਵਾਲੇ ਹੰਸ ਦਾ ਬੱਚਾ। ਬਰੀਕੀਆਂ ਬਰੂਕੀਆਂ ਬਛੇਰੇ ਦੇ ਵਿੱਚ ਚੰਗੀਆਂ ਨੇ, ਗਰਦਨ ਪਤਲੀ ਤੇ ਲੰਮੀ ਆ, ਮੂੰਹ ਮਹਾਂਦਰੇ ਦਾ ਸੋਹਣਾ ਗਾ। 24 ਮਹੀਨੇ ਦੀ ਉਮਰ ਹੋ ਗਈ ਤੇ ਕੱਦ 63 ਇੰਚ ਕਰ ਗਿਆ। ਅਗਰੈਸ਼ਨ ਸੁਹੱਪਣ ਬਛੇਰੇ ਦੇ ਵਿੱਚ ਚੰਗਾ ਗਾ। ਬਾਕੀ ਬਰੀਕੀਆਂ ਦੇ ਨਾਲ ਨਾਲ ਮਜ਼ਬੂਤੀ ਬਹੁਤ ਆ ਬਛੇਰੇ ਦੇ ਵਿੱਚ। ਸੁੰਬਾ ਸਾਂਬਾਂ ਦਾ ਮਜ਼ਬੂਤ ਆ, ਜੋੜ ਜਾੜ ਬਛੇਰੇ ਦੇ ਖੁੱਲੇ ਆ, ਬੇਲ ਚੰਗੀ ਆ, ਪਿੱਠ ਪੁੜੇ ਦਾ ਭਾਰੀ ਆ ਤੇ ਘੋੜਾ ਤਾਂ ਹੁਣ ਇਹ ਬਣੇ ਹੀ ਖੜਾ ਗਾ। ਉਮਰ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ, ਬਾਡੀ ਬੂਡੀ ਚੰਗੀ ਸੋਹਣੀ ਬਣਾ ਗਿਆ, ਪਰ ਫਿਰ ਵੀ ਹਾਲੇ ਇਹਦੇ ਨਾ ਬਾਹਲਾ 1.5 ਇੰਚ ਇਹਦੇ 'ਚ ਕੱਦ ਕਰਨ ਦੀ ਗੁੰਜਾਇਸ਼ ਹੋਰ ਹਜੇ ਘੱਟੋ ਘੱਟ ਹੈਗੀ ਆ। ਚੰਗਾ ਘੋੜਾ ਬਣ ਕੇ ਤਿਆਰ ਹੋਊ, ਵੈਸੇ ਵੀ ਪਲਿਆ ਪਲਾਇਆ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦਾ ਵਧੀਆ ਪਲਿਆ ਹੋਇਆ ਬਛੇਰਾ ਖਰੀਦਣਾ ਚਾਹੁੰਦਾ ਤਾਂ ਬਾਈ ਜਗਤਾਰ ਨੂੰ ਪਿੰਡ ਬਹਿਬਲ ਖੁਰਦ ਵਾਲੇ ਨੂੰ ਫੋਨ ਲਾ ਲਿਓ ਤੇ ਰੇਟ ਬਾਈ ਵਰਗੇ ਦਾ ਜਾਇਜ਼ ਜਿਹਾ ਕਰਦੇ ਆ, ਤੁਹਾਨੂੰ ਭਾਅ ਦੇ ਵਿੱਚ ਇਹ ਬਛੇਰਾ ਮਿਲ ਜਾਣਾਗਾ। ਸੋ ਇਸ ਬਛੇਰੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ ਦੋਸਤੋ। ਇਹ ਜਿਹੜਾ ਬਹਿਬਲ ਖੁਰਦ ਪਿੰਡ ਆਗਾ, ਇਹ ਬਰਗਾੜੀ ਤੋਂ ਤਕਰੀਬਨ 2-3 ਕਿਲੋਮੀਟਰ ਅੱਗੇ ਆ। ਸਿੰਗਲ ਰੋਡ ਜਾਂਦਾ ਗਾ ਬਰਗਾੜੀ ਤੋਂ ਇਸ ਪਿੰਡ ਨੂੰ, ਬਹਿਬਲ ਖੁਰਦ ਨੂੰ। ਤੇ ਦੂਜੀ ਬਛੇਰੀ ਜਿਵੇਂ ਤੁਹਾਨੂੰ ਆਪਾਂ ਆਹ ਦੱਸੀ ਆ, ਇਹਦੇ ਚਾਰੇ ਪੈਰ ਇੱਕੋ ਜਿਹੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ, ਸ਼ਕੀਨ ਜੁੜਮਾ ਕੁੰਡੀ ਵਾਲਾ ਕੰਨ ਆ। ਇਹ ਅਲੀਸ਼ਾਨ ਦੀ ਪੋਤੀ ਆ ਦੋਸਤੋ ਤੇ ਧੂਰਕੋਟ ਰਣਸੀਹ ਪਿੰਡ ਬਾਈ ਰਾਮੇ ਦੇ ਕੋਲੇ ਹੁੰਦਾ ਸੀ ਮਾਰਵਾੜੀ ਘੋੜਾ, ਜਿਹੜਾ ਅਲੀਸ਼ਾਨ ਦਾ ਸੀਗਾ। ਤਕਰੀਬਨ ਸਾਰੇ ਪੁਰਾਣੇ ਘੋੜਿਆਂ ਵਾਲੇ ਭਰਾ ਜਾਣਦੇ ਹੀ ਆ ਉਸ ਘੋੜੇ ਬਾਰੇ। ਉਹ ਅਲੀਸ਼ਾਨ ਦਾ ਬੱਚਾ ਸੀ, ਉਸ ਘੋੜੇ ਦੀ ਧੀ ਆ ਇਹ। ਸੋ ਇਸ ਬਛੇਰੀ ਦੀ ਜਿਹੜੀ ਉਮਰ ਆ 23 ਮਹੀਨੇ ਆ ਤੇ ਕੱਦ ਇਹਦਾ 61 ਇੰਚ ਆ। ਮੂੰਹ ਮਹਾਂਦਰਾ ਇਹਦਾ ਵੀ ਸੁਨੱਖਾ, ਗਰਦਨ ਗੁਰਦਨ ਪਤਲੀ ਤੇ ਲੰਮੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਕੀ ਬਾਡੀ ਬਣਤਰ ਦੀ ਖੁੱਲੀ ਆ, ਚੰਗੇ ਬੱਚੇ ਦੇਣ ਵਾਲੀ ਖੁੱਲੀ ਘੋੜੀ ਬਣ ਕੇ ਤਿਆਰ ਹੋਊਗੀ। ਪਿੱਠ ਪੁੜਾ ਬੜਾ ਮਜ਼ਬੂਤ ਆ, ਸੁੰਬਾ ਸਾਂਬਾਂ ਦੀ ਚੰਗੀ ਆ, ਬਾਕੀ ਪੱਕਾ ਕਾਲਾ ਰੰਗ ਆ ਤੇ ਮਾਰਕਿੰਗ ਵੀ ਸੋਹਣੀ ਆ। ਸੋ ਜਿਹੜੇ ਕਿਸੇ ਭਰਾ ਨੇ ਚੰਗੀ ਮਾਰਵਾੜੀ ਬਛੇਰੀ ਖਰੀਦਣੀ ਆ ਤਾਂ ਇਸ ਬਛੇਰੀ ਬਾਰੇ ਤੁਸੀਂ ਬਾਈ ਜਗਤਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਦਾ ਕੋਈ ਵਪਾਰ ਵਾਲਾ ਕੰਮ ਨਹੀਂ ਤੇ ਇਹ ਦੋਨੇ ਜਾਨਵਰ ਘਰ ਦੇ ਹੀ ਆ ਬਾਈ ਦੀ। ਐਸ ਬਛੇਰੀ ਦੀ ਜਿਹੜੀ ਮਾਂ ਗੀ, ਉਹ ਵੀ ਚੰਗੀ ਘੋੜੀ ਸੀ ਦੋਸਤੋ ਤੇ ਬਛੇਰੀ ਚੰਗੇ ਬੱਚੇ ਦੇਊਗੀ ਕਿਉਂਕਿ ਲਾਈਨ ਬਹੁਤ ਜ਼ਿਆਦਾ ਸਟਰੋਂਗ ਆ। ਸੋ ਅਲੀਸ਼ਾਨ ਦੇ ਬਹੁਤ ਜ਼ਿਆਦਾ ਨੇੜੇ ਆ ਬੱਚੀ ਇਹ।
ਤੇ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਨੰਬਰ ਬਾਈ ਦਾ ਜਗਤਾਰ ਦਾ ਨੋਟ ਕਰ ਲਓ, 70876-03047। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਛੇਰੀ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਤੇ ਜਿਹਨੇ ਪਲਿਆ ਪਲਾਇਆ ਚੰਗਾ ਨੁਕਰਾ ਬਛੇਰਾ ਚੰਗੇ ਖਾਨਦਾਨ ਦਾ ਖਰੀਦਣਾ, ਤਾਂ ਬਛੇਰੇ ਕੰਨੀ ਨਿਗਾਹ ਮਾਰ ਲਿਓ। ਦੋਨੇ ਜਾਨਵਰ ਚੰਗੇ ਆ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ, ਅੰਗਾਂ ਪੈਰਾਂ ਦੇ ਸਾਫ਼ ਆ। ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਕਰੂ ਬਾਈ ਜਗਤਾਰ। ਤੇ ਫਰੀਦਕੋਟ ਏਰੀਆ ਬਾਈ ਦਾ, ਪਿੰਡ ਬਹਿਬਲ ਖੁਰਦ, ਬਰਗਾੜੀ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਦੋਸਤੋ। ਸੋ ਬਾਈ ਨੂੰ ਕੰਟੈਕਟ ਕਰਕੇ ਤੁਸੀਂ ਦੋਨੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ, ਚੰਗੇ ਬਹੁਤ ਆ ਦੋਨੇ।